ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਚਿਕੀ ਦਾ ਹਾਲ ਚਾਲ ਸਾਰੇ ਪੈਂਟਰਾਵਾ ਦਾ ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰੇ ਪੈਂਟਰਾਵਾ ਨੂੰ ਚੜ੍ਹਦੀ ਕਲਾ ਰੱਖੇ ਤੇ ਲੋ ਜੀ ਹਾਜ਼ਰ ਆ ਜੀ ਨਵੀਂ ਅਪਡੇਟ ਦੇ ਨਾਲ ਨਵੀਂ ਵੀਡੀਓ ਦੇ ਨਾਲ ਅਮਰਿਤਪਾਲ ਸਿੰਘ ਮਹਿਰੂ ਤੋਂ ਰਿਲੇਟਿਡ ਅੱਜ ਦਾ ਵੀਡੀਓ ਆ ਜੀ ਜਿਸ ਨਾਲ ਕਿ ਜਿਹੜੇ ਬੂਟਾ ਸਿੰਘਾ ਅਮਰਿਤਪਾਲ ਸਿੰਘ ਦੇ ਖਿਲਾਫ ਬਹੁਤ ਗੱਲਾਂ ਕਰ ਰਹੇ ਨੇ ਉਸ ਤੋਂ ਹੀ ਰਿਲੇਟਿਡ ਅੱਜ ਦੀ ਅਪਡੇਟ ਆ ਤੇ ਅਮਰਿਤਪਾਲ ਸਿੰਘ ਮਹਿਰੂ ਦੁਬਾਰਾ ਹੋਏ ਲਾਈਵ ਤੇ ਉਹ ਕੀ ਗੱਲਬਾਤ ਕਰ ਰਹੇ ਨੇ ਕਿ ਅਪਡੇਟ ਅੱਜ ਦੀ ਸਭ ਤੋਂ ਪਹਿਲੇ ਤੇ ਅਸੀਂ ਵੀਡੀਓ ਵੇਖ ਕੇ ਜਾਣਕਾਰੀ ਹਾਸਿਲ ਕਰਾਂਗੇ ਫਿਰ ਇਸ ਤੇ ਕਰਾਂਗੇ ਵਿਚਾਰ ਸਾਂਝੇ ਤੇ ਰਹਿਣਾ ਤੁਸੀਂ ਸਾਡੇ ਨਾਲ ਲੈਟ ਗੈਟ ਸਟਾਰਟ ਬਹੁਤ ਵੱਡੀ ਖਬਰਾਂ ਜਿਵੇਂ ਕਿ ਭਾਈ ਅਮਰਪਾਲ ਸਿੰਘ ਮਹਿਰਾਂ ਨੂੰ ਬੇਹੱਦ ਜ਼ਿਆਦਾ ਯਾਨੀ ਗਾਲੀ ਗਲੋਚ ਕਰ ਰਿਹਾ ਸੀ ਗਿਆਨੀ ਬੂਟਾ ਸਿੰਘ ਔਰ ਹੁਣ ਉਸ ਦੇ ਖਿਲਾਫ ਯਾਨੀ ਇੱਕ ਬਹੁਤ ਵੱਡੀ ਧਮਕੀ ਆ ਗਈ ਹੈ ਔਰ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ ਪੰਜਾਬ ਦੇ ਅੰਦਰ 90% ਲੋਕ ਯਾਨੀ ਭਾਈ ਅਮਰਪਾਲ ਸਿੰਘ ਦੇ ਸਮਰਥਨ ਦੇ ਵਿੱਚ ਨੇ ਔਰ ਦੂਜੇ ਪਾਸੇ ਬੀੜਾ ਚੱਕਿਆ ਗਿਆਨੀ ਬੂਟਾ ਸਿੰਘ ਨੇ ਕਦੇ ਗਿਆਨੀ ਬੂਟਾ ਸਿੰਘ ਕਹਿੰਦਾ ਬੰਦੇ ਦਾ ਪੁੱਤ ਬਣਾ ਦੇਾਂਗੇ ਆ ਕੇ ਦਿਖਾਵੇ ਪੰਜਾਬ ਦੇ ਅੰਦਰ ਤਾਂ ਹੁਣ ਰਿਪਲਾਈ ਆ ਗਿਆ ਗਿਆਨੀ ਬੂਟੇ ਸਿੰਘ ਬੰਨੀ ਉਹ ਕਹਿਆ ਜਾਂਦਾ ਅਮਰਪਾਲ ਸਿੰਘ ਮਹਿਰੋਂ ਨੂੰ ਕਿ ਅਸੀਂ ਬੰਦੇ ਦਾ ਪੁੱਤ ਬਣਾ ਦੇਾਂਗੇ ਜੇਕਰ ਉਹ ਪੰਜਾਬ ਦੇ ਵਿੱਚ ਸਾਡੇ ਸਾਹਮਣੇ ਆਵੇ ਔਰ ਹੁਣ ਜਿਹੜਾ ਰਿਪਲਾਈ ਆਇਆ ਬੜਾ ਹੀ ਠਮਾਕੇਦਾਰ ਆ ਤੁਸੀਂ ਸੁਣਨ ਜਾ ਰਹੇ ਹੋ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਗਿਆਨੀ ਬੂਟੇ ਸਿੰਘ ਨੂੰ ਰਿਪਲਾਈ ਆ ਚੁੱਕਿਆ ਅਮਰਪਾਲ ਸਿੰਘ ਮਹਿਰੋਂ ਦਾ ਤਾਂ ਹੁਣ ਉਹਦੇ ਵੀ ਹੋਸ਼ ਛੁੜਾ ਦਿੱਤੇ ਨੇ ਕਿਹਾ ਗਿਆ ਕਿ ਐਸੀ ਦੀ ਤਸੀਹੇ ਵੱਡੇ ਗਿਆਨੀ ਦੀ ਕਿਉਂਕਿ ਇਹ ਸਿੱਖੀ ਦੇ ਖਿਲਾਫ ਅਕਸਰ ਤੁਸੀਂ ਜਿੰਨੇ ਵੀ ਪੰਜਾਬ ਦੇ ਸਾਡੇ ਭੈਣ ਭਰਾ ਸੁਣ ਰਹੇ ਹੋ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਖਿਲਾਫ ਔਰ ਦੂਜੇ ਪਾਸੇ ਪੂਰੀ ਸਿੱਖ ਕੌਮ ਦੇ ਖਿਲਾਫ ਯਾਨੀ ਉਹਨੇ ਇੱਕ ਅਜੰਡਾ ਚਲਾਇਆ ਹੋਇਆ ਚਾਹੇ ਅਮਰਪਾਲ ਸਿੰਘ ਮੈਰੋ ਹੋਵੇ ਚਾਹੇ ਅਮਰਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੈਠਾ ਹੋਵੇ ਚਾਹੇ ਹੋ ਸੰਤ ਗੈਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਇਹ ਹਰ ਬੰਦੇ ਨੂੰ ਯਾਨੀ ਪੁੱਠਾ ਸਿੱਧਾ ਬੋਲਣ ਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਰਹੀ ਹੋਈ ਹੈ ਆਖਿਰ ਮਾਮਲਾ ਕੀ ਹੈ ਦਸ਼ਮਣੀ ਕੀ ਕੱਢ ਰਿਆ ਸੀ ਬੂਟਾ ਸਿੰਘ ਇਹ ਵੀ ਅੱਜ ਤੁਹਾਡੇ ਸਾਹਮਣੇ ਦਿਖਾਵਾਂਗੇ ਪਰ ਦਰਸਲ ਦੇ ਵਿੱਚ ਗਿਆਨੀ ਬੂਟੇ ਸਿੰਘ ਬਣੀਓ ਬੀਤੇ ਕਈ ਦਿਨਾਂ ਦੇ ਵਿੱਚ ਜਿਸ ਦਿਨ ਦਾ ਕਮਲ ਕੌਰ ਦਾ ਕਤਲ ਹੁੰਦਾ ਉਸੇ ਹੀ ਦਿਨ ਤੋਂ ਯਾਨੀ ਬੂਟੇ ਬਣੀਓ ਇੱਕ ਬਹੁਤ ਵੱਡਾ ਏਜੰਡਾ ਚਲਾਇਆ ਜਾਂਦਾ ਪਹਿਲਾਂ ਇੱਕ ਫੇਕ ਖਬਰ ਪਾਈ ਜਾਂਦੀ ਹੈ ਕਹਿੰਦਾ ਅਮਰਪਾਲ ਸਿੰਘ ਮਹਿਰੋ ਔਰ ਉਸ ਦੇ ਨਾਲ ਦੇ ਸਾਥੀਆਂ ਨੇ ਬਲਾਤਕਾਰ ਕੀਤਾ ਕਮਲਕੌਰ ਦੇ ਨਾਲ ਔਰ ਮੇਰੀ ਅਪੀਲ ਹੈ ਜਿੰਨੇ ਵੀ ਸਾਡੇ ਪੰਜਾਬ ਦੇ ਵਾਸੀ ਦੇਖ ਰਹੇ ਹੋ ਇਸ ਖਬਰ ਨੂੰ ਸੁਣਨ ਤੋਂ ਪਹਿਲਾਂ ਆਪਣੇ ਜਹਨ ਦੇ ਵਿੱਚ ਇੱਕ ਗੱਲ ਬਿਠਾ ਕੇ ਚੜ੍ਹਨੀ ਹੈ ਕਿ ਜਿਹੜਾ ਕੋਈ ਵੀ ਬੰਦਾ ਹੋਵੇ ਚਾਹੇ ਅਸੀਂ ਆਂ ਚਾਹੇ ਤੁਸੀਂ ਆਂ ਜਿਹੜਾ ਬੰਦਾ ਸਮਾਜ ਲਈ ਗਲਤ ਸ਼ਰਾਬ ਲਈ ਦਾ ਜੂਝ ਕਰ ਰਿਹਾ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਇਸ ਬੰਦੇ ਦੇ ਉੱਤੇ ਲਗਾਮ ਪਾਈ ਜਾਵੇ ਨਹੀਂ ਤਾਂ ਕੋਈ ਨਾ ਕੋਈ ਵੱਡਾ ਸੰਕਰ ਖੜਾ ਹੋ ਸਕਦਾ ਕਿਉਂਕਿ ਲੋਕ ਜਿਹੜੇ ਧਰਮ ਦੇ ਨਾਲ ਜੁੜੇ ਹੋਏ ਨੇ ਉਹ ਲੋਕ ਸਾਇਨ ਨਹੀਂ ਕਰਦੇ ਲੋਕ ਸੇ ਕੌਂ ਦੇ ਵਿੱਚ ਬਹੁਤ ਜਿਆਦੇ ਵਿਰੁੱਧ ਹੋ ਚਲੇ ਨੇ ਔਰ ਹੁਣ ਜਿਹੜਾ ਇਹ ਰਪਲਾਈ ਹੈ ਇਹਦੇ ਲਈ ਬਹੁਤ ਡਰਾ ਦੇਣ ਵਾਲਾ ਰਪਲਾਈ ਆ ਅੱਗੇ ਇਸ ਨੂੰ ਆਪਣੇ ਆਪ ਸਮਝਣਾ ਪੈਣਾ ਕਿ ਮੈਂ ਕਰਨਾ ਕੀ ਹੈ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਮਰਪਾਲ ਸਿੰਘ ਮਹਿਰੋ ਦੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਸੁਣੋ ਆ ਇਸ ਦਲੇ ਬੰਦੇ ਨੂੰ ਸ਼ਰਮ ਨਹੀਂ ਆਉਂਦੀ ਏਦੀ ਮਾੜੀ ਜ਼ੁਬਾਨ ਬੋਲਦਾ ਇਹਨਾਂ ਭੜਾ ਬੋਲਦਾ ਕਦੇ ਦੇ ਬਾਬਾ ਜਰਨੈਲ ਸਿੰਘ ਬਾਰੇ ਮਾੜਾ ਬੋਲਦਾ ਕਦੇ ਅਮਰਤਪਾਲ ਬਾਰੇ ਮਾੜਾ ਬੋਲਦਾ ਪਰ ਇਹਦਾ ਸਾਡੇ ਨਾਲ ਵਾਪੈਣ ਜਾ ਰਿਹਾ ਹੋਣਾ ਇਹ ਸ਼ਾਇਦ ਦੂਜਿਆਂ ਨੂੰ ਧਮਕਿਆ ਦੇ ਕੇ ਡਰਾ ਦਿੰਦਾ ਹੋਵੇਗਾ ਪਰ ਇਧਰ ਕਲਗੀਧਰ ਦੇ ਪੁੱਤ ਡਰਨ ਵਾਲੇ ਨਹੀਂ ਇਧਰ ਖੜਨ ਵਾਲੇ ਆ ਤੇ ਮਰਨ ਵਾਲੇ ਆ ਨਾ ਡਰੇ ਆ ਨਾ ਕਰਾਂਗੇ ਇਹੋ ਜੇ ਕੰਨ ਸਾਫ਼ ਕਰਨ ਵਾਲਾ ਤੇ ਹਮੇਸ਼ਾ ਤਿਆਰ ਵਰ ਤਿਆਰ ਰਹਿੰਦਾ ਹੈ ਖਾਲਸਾ ਤੇ ਸਾਫ਼ ਤੇ ਸੁਥਰੀ ਗੱਲ ਮੈਂ ਕਹਿ ਦੇਣਾ ਚਾਹੁੰਦਾ ਪੁੱਟਿਆ ਤੇ ਪੁੱਟੇ ਦਾ ਜਿਹੜਾ ਸੁੱਕਣ ਦਾ ਸਮਾਂ ਆਉਦਾ ਜਾ ਰਿਹਾ ਕਿਉਂਕਿ ਬੂਟੇ ਵਰਗੇ ਇਥੇ ਹਜ਼ਾਰਾਂ ਆਏ ਤੇ ਚਲੇ ਗਏ ਇਹ ਇਸੇ ਕਰਕੇ ਇਹ ਵੀਡੀਓ ਨੂੰ ਜਿਹੜੇ ਨਹੀਂ ਸ਼ੇਅਰ ਕਰ ਸਕਦੇ ਫਿਰ ਮੈਂ ਕਹਾਂਗਾ ਮਰੀਆਂ ਚ ਮਿਰਾਲੇ ਆ ਜਿਹੜੀ ਜਾਗਦੀ ਜਮੀਰ ਉਹ ਸ਼ੇਅਰ ਕਰਦੇ ਹੋ ਤੇ ਸੁਣ ਕੇ ਜਰੂਰ ਇਹ ਬੂਟੇ ਦਾ ਵੀ ਜ਼ਰੂਰ ਪਹੁੰਚਾਉਣ ਦੀ ਕਿਰਪਾਲਤਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸੋਨੇ ਤੁਸੀਂ ਪੰਜਾਬ ਦੇ ਇਹ ਕਈ ਨੌਜਵਾਨ ਜਿਹੜੇ ਕਿ ਭਾਈ ਅਮਰਪਾਸ ਸਿੰਘ ਦੇ ਸਮਰਥਨ ਦੇ ਵਿੱਚ ਨੇ ਤਾਂ ਹੁਣ ਮੈਂ ਚਾਹੂੰਗਾ ਕਿ ਜਿਹੜੀ ਅਗਲੀ ਅਪਡੇਟ ਹੈ ਬੜੀ ਹੀ ਹਲਾਦ ਹੈ ਨਬੜੀ ਹੈ ਅਮਰਪਾਲ ਸਿੰਘ ਮਹਿਰੋਂ ਨੂੰ ਲੈ ਕੇ ਜਿਹੜੀ ਖਬਰ ਆ ਰਹੀ ਹੈ ਉਹ ਪੰਜਾਬ ਦੇ ਵਿੱਚ ਪਹਿਲਾਂ ਜਿਹੜੀਆਂ ਕੁੜੀਆਂ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਭਾਈ ਜਿਹੜੀਆਂ ਗਲਤ ਵੀਡੀਓ ਬਣਾਉਂਦੀਆਂ ਨੇ ਇਹਨਾਂ ਨੂੰ ਬਿਲਕੁਲ ਬੰਦ ਕਰ ਦਿਓ ਇਹਨਾਂ ਨੇ ਡਰ ਤੋਂ ਦਾ ਇੱਕ ਅੱਜ ਕੁੜੀ ਨੇ ਡਿਲੀਟ ਮਾਰ ਦਿੱਤਾ ਆਪਣਾ ਪੇਜ ਹੀ ਚੱਕ ਦਿੱਤਾ YouTube ਦੇ ਉੱਤੇ ਲੁਥਰਾ ਨਾਮ ਦੀ ਕੁੜੀ ਨੇ ਆਪਣਾ ਪੇਜ ਉਡਾ ਦਿੱਤਾ ਯਾਨੀ ਲੋਕ ਸੁਧਰ ਰਹੇ ਨਹੀਂ ਪਰ ਜਿਹੜੀ ਹੁਣ ਅਗਲੀ ਧਮਕੀ ਗਿਆਨੀ ਬੂਟੇ ਨੂੰ ਆ ਵੀ ਸੁਣ ਲੋ ਯਾਰਾ ਇਹ ਕਾ ਹੁਕਾ ਸਿਆ ਤੂੰ ਖਾਸ ਪਿਆ ਨਾ ਝਾੜ ਤੂੰ ਕਹਿੰਦਾ ਨਾ ਵੀ ਖੜੀ ਲਿਉਣੀ ਆਏ ਕਰਕੇ ਤੁਸੀਂ ਉੱਥੇ ਜਾਓ ਉਹ ਤੁਹਾਨੂੰ ਐ ਕਰ ਦੇਣਗੇ ਕੋਈ ਗੱਲ ਨਹੀਂ ਉੱਥੇ ਵੀ ਜਾ ਬੱਪੂਆ ਤੇ ਤੂੰ ਇੱਧਰ ਆ ਤੇਰਾ ਨਾ ਲੱਕਾਵਲ ਕੌਰ ਦੀ ਦਾ ਲਾਸ਼ ਮਿਲ ਗਈ ਤੇ ਤੇਰੀ ਮਿਲਣੀ ਨਹੀਂ ਗਈ ਤੈਨੂੰ ਤਾਂ ਐ ਨਹੀਂ ਪਤਾ ਕਿ ਕਿਹੜੇ ਖੁੰਜੇ ਦੇ ਕੁੱਤੇ ਖਾ ਜਾਣਗੇ ਤੇਰੇ ਦਾ ਲਗਾਓੜ ਬੰਦਾ ਭੈਣ ਦਾ ਇਹ ਸਾਰੇ ਪਰਥਰੋਂ ਸਾਰਿਆਂ ਨੂੰ ਤੂੰ ਗੱਲ ਦੋ ਅਜਾ ਤੂੰ ਸਹੀ ਹੋ ਗਿਆ ਕਿੱਢਾ ਗੱਈਆਂ ਤੂੰ ਆਏ ਤੇ ਕਿਹੜ ਝਾੜਦਾ ਆ ਜਾਂਦੇ ਜਿੰਨਾਂ ਨੂੰ ਕਿਸਾਰੇ ਦਾ ਨਾਲਾ ਨਹੀਂ ਬੰਨਣਾ ਆਉਂਦਾ ਤਾਂ ਸੁਣ ਲਿਆ ਪੰਜਾਬ ਵਾਲੋ ਪੰਜਾਬ ਦੇ ਮੌਜਵਾਰ ਕੀ ਕਹਿ ਰਹੇ ਇਸ ਕਤੀੜ ਨੂੰ ਬੂਟੇ ਇਕਦੀਰ ਨੂੰ ਲਨੌਰ ਕਹਿ ਰਹੇ ਨੇ ਇਹਨੂੰ ਕਹਿੰਦਾ ਕਹਿੰਦਾ ਉਹ ਬੰਦੇ ਗਿਆਨ ਝਾੜਨਾ ਆ ਜਾਂਦੇ ਜਿਨ੍ਹਾਂ ਨੂੰ ਪਜਾਮੇ ਦੇ ਨਾਲਾ ਤੱਕ ਨਹੀਂ ਬੰਨਣਾ ਆਉਂਦਾ ਇਸ਼ਾਰਾ ਦਾ ਮੈਨੂੰ ਲੱਗਦਾ ਇਹ ਪਾਉਂਦਾ ਹੀ ਨਹੀਂ ਹੋਣਾ ਔਰ ਲੋਕ ਤਾਂ ਵੀ ਕਹੇ ਕਹਿੰਦੇ ਨਾਉਂਦਾ ਨਹੀਂ ਲੈਣਾ ਨਹੀਂ ਦੇਣਾ ਨਹੀਂ ਚੱਕ ਕੇ ਮੂੰਹ ਕਹਿੰਦੇ ਵੀਡੀਓ ਬਣਾ ਦਿੰਦਾ ਪਰ ਹੁਣ ਇਹਦਾ ਕਹਿੰਦੇ ਬੂਟੇ ਦਾ ਸੁੱਕਾ ਦਾ ਵਕਤ ਆ ਗਿਆ ਤੇ ਸਿੰਘ ਅੱਕੇ ਪਏ ਨੇ ਹੁਣ ਮੈਨੂੰ ਆਇਆ ਲੱਗਦਾ ਵੀ ਇਹਨੂੰ ਗੱਡੀ ਚੜਾਉਣਗੇ ਕਿਉਂਕਿ ਇਹ ਪ੍ਰਸ਼ਾਸਨ ਨੂੰ ਵੀ ਚਾਹੀਦਾ ਐਸਐਸਪੀ ਬਠਿੰਡਾ ਦੇ ਉੱਤੇ ਨੇ ਚੈਲੰਜ ਕੀਤਾ ਅਸੀਂ ਗੱਜਵੱਜ ਕੇ ਕਹਿੰਨੇ ਸ਼ਰੇਆਮ ਕਹਿੰਨੇ ਵੀ ਐਸਐਸਪੀ ਬਠਿੰਡਾ ਨੂੰ ਸਿੱਧਾ ਗਿਆਨੀ ਬੂਟੇ ਸਿੰਘ ਦਾ ਚੈਲੰਜ ਹੈ ਇਹਨੇ ਕਿਹਾ ਸੀ ਕਹਿੰਦਾ ਅਮਰਪਾਲ ਸਿੰਘ ਮੈਰੋ ਤੇ ਉਹਦੇ ਸਾਥੀਆਂ ਨੇ ਤਮਰ ਖਾ ਦੇ ਨਾਲ ਬਲਾਫਕਾਰ ਕਰਕੇ ਉਸ ਤੋਂ ਬਾਅਦ ਉਹਨੂੰ ਮਾਰਿਆ ਤਾਂ ਐਸਐਸਪੀ ਬਠਿੰਡਾ ਕਹਿੰਦੀ ਇਹੋ ਜੀ ਕੋਈ ਗੱਲ ਹੀ ਨਹੀਂ ਕਿਉਂਕਿ ਉਹਦੀ ਇੱਕ ਇੰਟਰਵਿਊ ਆ ਜਾਂਦੀ ਆ ਬੜੇ ਹੀ ਇਮਾਨਦਾਰ ਅਫੀਸਰ ਨੇ ਬਠਿੰਡਾ ਦੇ ਐਸਐਸਪੀ ਪਰ ਹੁਣ ਇਹਨਾਂ ਨੂੰ ਚਾਹੀਦਾ ਕਿ ਵੱਡੇ ਪੱਧਰ ਦੇ ਉੱਤੇ ਸਨਮਾਉਣ ਦੇ ਉੱਤੇ ਯਾਨੀ ਐਕਸ਼ਨ ਲੈਣਾ ਚਾਹੀਦਾ ਕਿਉਂਕਿ ਇਹ ਗੰਦਗੀ ਫੜਾਉਣ ਦਾ ਕੰਮ ਸਭ ਤੋਂ ਵੱਡਾ ਜੇਕਰ ਕੋਈ ਕਰ ਰਿਹਾ ਤਾਂ ਪੰਜਾਬ ਦੇ ਅੰਦਰ ਇਹ ਪਤੀੜ ਕਰ ਰਿਹਾ ਜੇਕਰ ਇਸ ਪਤੀੜ ਦੇ ਵਿੱਚ दम ਹੈ ਤਾਂ ਪੰਜਾਬ ਦੇ ਵਿੱਚ ਬਾਹਰ ਆ ਕੇ ਕਿਤੇ ਨਾ ਕਿਤੇ ਪ੍ਰਚਾਰ ਕਰਕੇ ਦਿਖਾਵੇ ਤੇ ਨਹੀਂ ਆਪਣੀਆਂ ਵੀਡੀਓ ਜਿਹੀਆਂ ਪਾਉਣੀਆਂ ਬੰਦ ਕਰ ਦੇਵੇ ਕਿਉਂਕਿ ਅਕਸਰ ਇਹਨੇ ਵਿਰੋਧ ਤੇ ਪਾਈਆਂ ਵੀਡੀਓ ਜਿੰਨੀਆਂ ਵੀ ਪਾਈਆਂ ਸੇ ਕੌਮ ਦੇ ਵਿਰੋਧ ਪਾਉਂਦਾ ਹੋਰ ਬਹੁਤ ਸਾਰੇ ਯੋਧਿਆਂ ਦੇ ਵਿਰੋਧ ਪਾਉਂਦਾ ਉਹਦੇ ਵਿੱਚੋਂ ਯੋਧੇ ਕੋਈ ਵੀ ਹੋ ਸਕਦੇ ਨੇ ਉਹ ਅਫਸਰਾਂ ਦੇ ਵਿੱਚੋਂ ਵੀ ਹੋ ਸਕਦੇ ਨੇ ਹੋਰ ਸਰਕਾਰਾਂ ਦੇ ਵਿੱਚੋਂ ਵੀ ਹੋ ਸਕਦੇ ਕਿਉਂਕਿ ਉਹਨਾਂ ਦਾ ਕੋਈ ਸ਼ਕਲ ਨਹੀਂ ਹੁੰਦੀ ਤਾਂ ਹੁਣ ਮੈਂ ਚਾਹੁੰਗਾ ਕਿ ਜਿਹੜਾ ਸਾਡਾ ਪ੍ਰਸ਼ਾਸਨ ਆ ਪੰਜਾਬ ਦਾ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਗੌਰਵ ਜਦੇਵ ਡੀਜੀਪੀ ਔਰ ਬਠਿੰਡੇ ਦੀ ਐਸਐਸਪੀ ਅਮਰੀਤ ਕੌਂਡਲ ਇਸ ਬੰਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਲੈਣ ਬਾਕੀ ਦਾ ਜਿਹੜਾ ਇਨਵੈਸਟੀਗੇਸ਼ਨ ਹੋਦਾ ਤੁਸੀਂ ਕਰ ਰਹੇ ਹੋ ਲੋਕ ਤੁਹਾਡੇ ਤੇ ਭਰੋਸਾ ਕਰ ਰਹੇ ਨੇ ਕਿ ਤੁਸੀਂ ਬਹੁਤ ਹੀ ਇਮਾਨਦਾਰ ਹੋ ਅਸੀਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਮੈਂ ਅਮਰੀਤ ਕੌਂਡਲ ਦੇ ਹੱਕ ਦੇ ਵਿੱਚ ਕਿ ਭਾਈ ਅਮਰੀਤ ਕੁੰਦਲ ਇੱਕ ਐਸੀ ਅਫੀਸਰ ਹੈ ਜਿਹੜੀ ਨਿਆਂ ਦਵਾਉਣ ਦੇ ਵਿੱਚ ਕੋਈ ਦੇਰੀ ਨਹੀਂ ਲਾਉਂਦੀ ਕਿਉਂਕਿ ਮੈਂ ਨਰਿੰਦਰਦੀਪ ਦੇ ਹੱਕ ਦੇ ਵਿੱਚ ਜਦੋਂ ਵੀਡੀਓ ਪਾਈਆਂ ਸੀ ਉਸ ਦਿਨ ਵੀ ਮੈਂ ਗੱਲ ਸਿੱਧ ਕੀਤੀ ਸੀ ਕਿ ਅਮਰੀਤ ਕੁੰਦਲ ਇਹਨਾਂ ਉੱਤੇ ਐਕਸ਼ਨ ਲਾਊਗੀ ਜਿਹੜੇ ਉਹਦੇ ਦੋਸ਼ੀ ਨੇ ਤੇ ਵਾਕਈ ਲਿਆ ਸੀ ਤੇ ਹੁਣ ਸਾਡੀ ਅਪੀਲ ਹੈ ਬਾਕੀ ਸਿੱਖ ਜਥੇਬੰਦੀਆਂ ਨੂੰ ਕਿ ਦੇਖੋ ਇੱਕ ਪਾਸੇ ਕਿਹਾ ਜਾਂਦਾ ਪੰਜਾਬ ਦੇ ਵਿੱਚ ਕਹਿੰਦੇ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਉਸੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਬਹਿ ਕੇ ਤਹਾਦੇ ਸਾਹਮਣੇ ਇੱਕ ਕਤੀੜ ਗੁਰੂਆਂ ਪੀਰਾਂ ਯੋਧਿਆਂ ਨੂੰ ਸਾਰਿਆਂ ਨੂੰ ਗੁਰੂਪਰਾਖਹਿ ਰਿਹਾ ਉਹ ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਨੂੰ ਕਤੀੜ ਕਹਿੰਦਾ ਜਿਹੜਾ ਅਮਰਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੈਠਾ ਉਹਨੂੰ ਵੀ ਕਤੀੜ ਕਹਿੰਦਾ ਉਹਦੇ ਪਰਿਵਾਰਾਂ ਨੂੰ ਵੀ ਕਹਿੰਦਾ ਫੇਰ ਹੁਣ ਜਿਹੜਾ ਅਮਰਪਾਲ ਸਿੰਘ ਮਹਿਰੋ ਆ ਇਹਨੂੰ ਵੀ ਕਤੀੜ ਕਹਿੰਦਾ ਤਾਂ ਬਹੁਤ ਸਾਰੇ ਲੋਕਾਂ ਨੂੰ ਯਾਨੀ ਮਾਰੀ ਸ਼ਰਾਵਲੀ ਦਾ ਯੂਜ ਕਰਦਾ ਸਿਸਤੇ ਵੱਡੇ ਪੱਧਰ ਦੇ ਉੱਤੇ ਸਿੱਖਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੰਦੇ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਜੀ ਇ ਇਤਿਆਸ ਸੀਗੀ ਅੱਜ ਦੀ ਵੀਡੀਓ ਅੱਛਾ ਬੂਟਾ ਸਿੰਘ ਇਹਦੀ ਪਹਿਲੀ ਵੀ ਇੱਕ ਵੀਡੀਓ ਦੇਖੀ ਸੀ ਜਿਸ ਤੇ ਵੀ ਜੀ ਇਹ ਅਮਰਿਤਪਾਲ ਸਿੰਘ ਡਿਪਰੂਗਰ ਜੇਲ ਬੈਠੀ ਉਸ ਦੇ ਖਿਲਾਫ ਵੀ ਬਹੁਤ ਬੋਲ ਰਿਹਾ ਸੀਗਾ ਤੇ ਦੂਸਰੀ ਗੱਲ ਸੰਜੇ ਜਰਨੈਲ ਸਿੰਘ ਬਿੰਦਰਾ ਵਾਲੇ ਦੇ ਵੀ ਖਿਲਾਫ ਬਹੁਤ ਗੱਲਾਂ ਕਰ ਰਿਹਾ ਸੀਗਾ ਕਿਉਂ ਮਤਲਬ ਕਿ ਹੁਣ ਅਮਰਪਾਲ ਸਿੰਘ ਮਹਿਰੂ ਅਗਰ ਮਤਲਬ ਉਹਨਾਂ ਨੇ ਆ ਕੰਮ ਅਗਰ ਕੀਤਾ ਹੈ ਉਹਨਾਂ ਨੇ ਪੰਜਾਬ ਸੁਧਾਰਨਾ ਸੀ ਕਿ ਕੋਈ ਕਦਮ ਚੁੱਕਿਆ ਹੈ ਔਰ ਉਹਦੇ ਵਿੱਚ ਉਹ ਕਾਮਯਾਬੀ ਨਜ਼ਰ ਆ ਰਹੇ ਨੇ ਅਗਰ ਉਹਨਾਂ ਨੇ ਆਪਣੇ ਆਉਣ ਵਾਲੇ ਜਾਂ ਜਿਹੜੇ ਅੱਜ ਦੀ ਜਿਹੜੀ ਸਾਡੀ ਯੂਸ ਵਾਲੇ ਜਿਹੜੇ ਛੋਟੇ ਛੋਟੇ ਬੱਚੇ ਆ ਅਗਰ ਉਹਨਾਂ ਨੂੰ ਸੇਵ ਕਰਨ ਦੀ ਕੋਸ਼ਿਸ਼ ਕੀਤੀ ਆ ਇਹਦੇ ਚ ਬੂਕੇ ਨੂੰ ਕੀ ਪੀੜ ਇਹ ਉਹ ਲੋਗ ਨੇ ਅਗਰ ਇਤਿਹਾਸ ਚੁੱਕ ਕੇ ਦੇਖਨੇ ਆ ਨਾ ਕਿ ਜਿਹੜੇ ਆਪਣੇ ਆਂ ਹੀ ਲੱਤਾਂ ਖਿੱਚਦੇ ਆਏ ਨੇ ਆਪਣੇ ਆਂ ਹੀ ਲੱਤਾਂ ਖਿੱਚਦੇ ਆਏ ਠੀਕ ਹੈ ਉਹ ਗਿਆਨੀ ਬੁੱਢਾ ਜਿੰਗਰ ਗੇ ਲੋਹੋਂ ਨੇ ਇਤਿਹਾਸ ਦੇ ਵਿੱਚ ਵੀ ਪਿੱਛੇ ਵੀ ਆਏ ਨੇ ਇਹ ਤੇ ਅੱਜ ਵੀ ਇਹ ਹੈ ਨੇ ਦੇ ਇਹਨਾਂ ਨੂੰ ਅਪੀਲ ਇਹ ਹੈ ਕਿ ਆਪਣੇ ਵਿਚਾਰ ਆਪਣੇ ਕੋਲ ਰੱਖਿਆ ਕਰੋ ਅੱਛਾ ਤੁਸੀਂ ਆ ਚੀਜ਼ ਦੇਖ ਦੇਖੋ ਕਿ ਇੱਕ ਖਤਮ ਕਰਨ ਦੇ ਨਾਲ ਕਿੰਨੀਆਂ ਜੇਰੇ ਉਹ ਸੁਧਰ ਗਈ ਹੈ ਦੇਵਾ ਜੀ ਜਿਸ ਨੇ ਦੱਸਿਆ ਕਿ ਇਹ ਕਿੰਨੇ ਤੇ ਆਪਣਾ ਪੀਜੀ ਜੇਰੇ ਉਹ ਖਤਮ ਕਰਦਾ ਉੜਾ ਦਿੰਦਾ ਅੱਛਾ ਮੈਨੂੰ ਇਹਦੀ ਕੋਈ ਡਾਊਟ ਨਹੀਂ ਹੈ ਮੈਂ ਗਾਲੇ ਇੱਕ ਨਿਊਜ਼ ਦੇਖ ਰਿਹਾ ਸੀ ਉੱਥੇ ਬਹੁਤ ਸਾਰੇ ਜਿਹੜੇ ਕਿ ਇਹਨਾਂ ਨੂੰ ਫੀਲ ਸੀਗਾ ਨਾ ਕਿ ਸਾਡਾ ਕੰਟੈਂਟ ਨਹੀਂ ਸਹੀ ਮੈਂ ਬਹੁਤ ਸਾਰੇ ਦੇਖੇ ਆਪਣੇ ਹੀ ਅਕਾਊਂਟ ਦੇ ਉੱਪਰੋਂ ਲਾਈਵ ਆ ਕੇ ਜਿਹੜਾ ਕਿ ਉਹ ਐਕਸਕਿਊਸ ਕਰ ਰਹੇ ਨੇ ਮਾਫੀ ਮੰਗ ਰਹੇ ਨੇ ਔਰ ਉਹ ਐਗਰੀ ਨੇ ਕਿ ਸਾਡਾ ਕੰਟੈਂਟ ਨਹੀਂ ਸਹੀ ਅਸੀਂ ਚੇਂਜ ਲੈ ਕੇ ਆਵਾਂਗੇ ਬਿਲਕੁਲ ਤੇ ਇਹਦੇ ਵਿੱਚ ਆ ਵਾਕੀ ਜਿਹੜਿਆ ਬਹੁਤ ਜਿਹੜਾ ਨਾ ਸੁਧਾਰ ਜਿਹੜਾ ਵਾ ਉਹ ਆ ਗਿਆ ਵਾ ਦੇਖੋ ਹਤੇ ਇੱਕ ਅਏ ਬਦ੍ਹੀਆ ਗੱਲ ਹੈ ਨਾ ਹੁਣ ਸਾਡੇ ਬੱਚੇ ਵੀ ਮੋਬਾਈਲ ਇਸਤੇਮਾਲ ਕਰਦੇ ਆ ਇਹੋ ਜਿਹੇ ਵੀਡੀਓਜ਼ ਦੇਖਦੇ ਆ ਤੇ ਬੱਚਿਆਂ ਦੇ ਵੀ ਦਿਮਾਗ ਤੇ ਰਿਆ ਉਹ ਖਰਾਬ ਹੁੰਦੇ ਆ ਤੇ ਫਿਰ ਫਾਇਦਾ ਇਹੋ ਚੀਜ਼ ਨੂੰ ਖਤਮ ਕਰਨਾ ਚਾਹੀਦਾ ਸੀਗਾ ਨਾ ਇਹ ਸਰਕਾਰਾਂ ਨੇ ਖਤਮ ਕਰਨਾ ਸੀਗਾ ਹੁਣ ਸਰਕਾਰਾਂ ਨੇ ਨਹੀਂ ਖਤਮ ਕੀਤਾ ਤੇ ਕਿਸੇ ਨਾ ਕਿਸੇ ਨੇ ਕਰਨਾ ਸੀ ਨਾ ਜੋ ਕਿਸੇ ਨੇ ਦੇਖਣਾ ਉਹ ਬੱਚਿਆਂ ਤੇ ਸਭ ਤੋਂ ਜ਼ਿਆਦਾ ਸੋਬਤ ਅਸਰ ਹੁੰਦਾ ਵਾ ਠੀਕ ਹੈ ਤੇ ਭਾਈ ਅਮਰਿਤਪਾਲ ਸਿੰਘ ਮੈਰੂ ਨੇ ਪੰਜਾਬ ਸੇਵ ਕਰਨ ਦੀ ਜਿਹੜਾ ਕਿ ਕੋਸ਼ਿਸ਼ ਕੀਤੀ ਆ ਔਰ ਇਹਦੇ ਵਿੱਚ ਵੀ ਕਈ ਐਸੇ ਲੋਗ ਨੇ ਜਿਹੜਾ ਨੁਕਤਾ ਜ਼ਾਨੀ ਨੁਕਤਾ ਜ਼ਾਨੀ ਕਰੰਦੋਂ ਬਾਦ ਨਹੀਂ ਆ ਰਹੇ ਦੱਸੋ ਠੀਕ ਹੈ ਇਹਨਾਂ ਦੇ ਆਪਣੇ ਘਰ ਵੀ ਬੱਚੇ ਨੇ ਆਪਣੇ ਘਰ ਵੀ ਧੀਆ ਪਿਆਲਾਂ ਨੇ ਫੇਰ ਜਿਹੜੀ ਕਲਚਰ ਕੋ ਮਾਰੀ ਦੂ ਦਾ ਸਾਰਾ ਇਹ ਮੁੱਦਾ ਬਣਿਆ ਉਹਨੀਆਂ ਮੈਂ ਕੁਝ ਵੀਡੀਓ ਜਾਂ ਮੈਂ ਉਹਦਾ ਪੇਜ ਦੇਖਿਆ ਹੈ ਯਕੀਨ ਕਰੋ ਕਿ ਉਹਨੀਆਂ ਵੀਡੀਓ ਦੇਖ ਕੇ ਸ਼ਰਮ ਨੂੰ ਵੀ ਸ਼ਰਮ ਆ ਜਾਵੇ ਕਿ ਤੁਸੀਂ ਉਹਨੀਆਂ ਵੀਡੀਓ ਪੂਰੀਆਂ ਦੇਖ ਨਹੀਂ ਸਕਦੇ ਯਾਰ ਠੀਕ ਹੈ ਕਿ ਇਸ ਇੰਤਿਹਾਨ ਦੇ ਵਿੱਚ ਵਲਗਰੀ ਕੀਤੀ ਹੈ ਅੱਛਾ ਜ਼ਿਆਦਾਤਰ ਭੈਣ ਭਰਾ ਜਿਹੜੇ ਕਮੈਂਟ ਵੀ ਘਾ ਰਹੇ ਨੇ ਨਾ ਜੋ ਮਤਲਬ WhatsApp ਤੇ ਵੀ ਮੈਸੇਜ ਘਾ ਰਹੇ ਨੇ ਉਹ ਆ ਹੀ ਕਹਿਆ ਕਿ ਖੰਚਨ ਕੁਮਾਰੀ ਬਹੁਤ ਵਧੀਆ ਹੋਇਆ ਕਿ ਜਿਹੜਾ ਨੂੰ ਖਤਮ ਕਰ ਦਿੱਤਾ ਗਿਆ ਤੇ ਅਮਰਿਤਪਾਲ ਮਹਿਰੂ ਨੂੰ ਜਿਹੜਾ ਹੈ ਨਾ ਉਹ ਸਾਰੇ ਜਿਹੜਾ ਸਪੋਰਟ ਕਰ ਰਹੇ ਪ੍ਰੋਮੋਟ ਕਰ ਰਹੇ ਨੇ ਦੇਖੋ ਕਿ ਇਤੋਂ ਹੀ ਤੁਸੀਂ ਅੰਦਾਜ਼ਾ ਲਾ ਲਵੋਗੇ ਕਿ ਲੋਗ ਕੰਜਨ ਕੁਮਾਰੀ ਕੋਲੋਂ ਕਿੰਨਾ ਤੰਗ ਸੀਦਾ ਮੈਂ ਕਮਲ ਕੋਰ ਨੂੰ ਬਿਲਕੁਲ ਵੀ ਨਹੀਂ ਕਹਾਗੀ ਮੈਂ ਉਹਨੂੰ ਕੰਜਨ ਕੁਮਾਰੀ ਹੀ ਕਹਾਗੀ ਕਿ ਕਿਹਦੇ ਨਾਮ ਦੇ ਅੱਗੇ ਕੋਰ ਆ ਨਾ ਉਹ ਕਦੀ ਵੀ ਇਹੋ ਜਿਹੇ ਕੰਮ ਜੇਰੀਆਂ ਲੈ ਇਹੋ ਜਿਹੇ ਰਾਤ ਜਾ ਹੀ ਨਹੀਂ ਸਕਦੀ ਹੈ ਆ ਤੇ ਕੋਟਨ ਜਿਹੜਾ ਸੀਗਾ ਨਾ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਭਾਈ ਅਮਰਪਾਲ ਸਿੰਘ ਮਹਿਰੂ ਦੀ ਵੀ ਇਹੀ ਗੱਲ ਹੈ ਇਹੀ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਵੀ ਕੋਈ ਏਦਾਂ ਤੇ ਕੰਮ ਕਰਦਾ ਨਾ ਮਾੜੇ ਸਪੈਸ਼ਲੀ ਉਹ ਆਪਣੇ ਨਾਂ ਦੇ ਨਾਲ ਸਿੰਘ ਜਾਂ ਕੋਰ ਹਰ ਕਿਸੇ ਨਾਲ ਆਵੇ ਠੀਕ ਹੈ ਨਾ ਔਰ ਜਿੰਦੇ ਨਾਂ ਦੇ ਨਾਲ ਸਿੰਘ ਜਾਂ ਕੋਰ ਲੱਗਾ ਹੈ ਉਹਨੂੰ ਕੱਤਾ ਹੀ ਇਸ ਚੀਜ਼ ਦੀ ਜਿਹੜਾ ਕਿ ਇਜਾਜ਼ਤ ਨਹੀਂ ਹੈ ਹਾਂ ਉਹਨਾਂ ਲਈ ਉਹ ਮਤਲਬ ਕਿ ਸਾਥ ਜਾਏਗਾ ਵੀ ਨਹੀਂ ਉਹ ਗਲਤ ਰਾਹ ਤੇ ਜਾਏਗਾ ਉਹਨਾਂ ਨੂੰ ਮਤਲਬ ਕਿ ਸਿੰਘਾ ਭਰਾਵਾ ਵੱਲੋਂ ਤੇ ਰੱਬ ਵੱਲੋਂ ਹੀ ਜਿਹੜਾ ਉਹਨਾਂ ਦੇ ਦਿਲ ਦੇ ਵਿੱਚ ਜਿਹੜਾ ਨਾ ਉਹ ਇਹੋ ਜੀ ਮਤਲਬ ਕਿ ਚੀਜ਼ ਪਾ ਦਿੱਤੀ ਗਈ ਆ ਕਿ ਉਹ ਜਦੋਂ ਗਲਤ ਰਾਹ ਜਾਣਦੇ ਵੀ ਆ ਨਾ ਤੇ ਉਹ ਮਤਲਬ ਕਿ ਉਹਨਾਂ ਦਾ ਜ਼ਮੀਰ ਉਹਨਾਂ ਨੂੰ ਗੁਵਾਰਾ ਹੀ ਨਹੀਂ ਕਰਦਾ ਕਿ ਕਿਸੇ ਗਲਤ ਰਾਹ ਤੇ ਅਸਲ 'ਚ ਉਹ ਐਂ ਜਰੇ ਆ ਨਾ ਬਹੁਤ ਸਾਰੇ ਡੁਪਲੀਕੇਟ ਕੋਰ ਆ ਗਏ ਨੇ ਕੋਰ ਸਿੰਘ ਆ ਗਏ ਨੇ ਉਹ ਕੀ ਕਰ ਰਹੇ ਨੇ ਉਹ ਸਾਡੇ ਸਿੱਖਾਂ ਦੀ ਜਿਹੜੀ ਸਾਖ ਜਿਹੜੀ ਉਹਨਾਂ ਦੀ ਇਮੇਜ ਆ ਨਾ ਉਹਨੂੰ ਤਬਾਹ ਬਰਬਾਦ ਆਪਣੀਆਂ ਕਰਤੂਤਾਂ ਨਾਲ ਕਰ ਰਹੇ ਆ ਹਾਂਜੀ ਆਵਾਕ ਕੇ ਜਿਹੜੀ ਮਤਲਬ ਕਿ ਬਹੁਤ سارے ਅਕਾਊਂਟ ਜਿਹੜੇ ਆ ਫੇਕ ਬਨੇ ਹੁੰਦੇ ਆ ਉਹਨਾਂ ਨੇ ਅਗਰੇ ਅੱਗੇ ਆਪਣੇ ਨਾਮਾ ਦੇ ਸਿੰਘ ਲਾਇਆ ਹੁੰਦਾ ਕੋੜ ਲਾਇਆ ਹੁੰਦਾ ਤੇ ਉਹਨਾਂ ਦੇ ਪੇਜ ਤੇ ਜਾ ਕੇ ਦੇਖੋ ਇਹੋ ਇਹੋ ਜਿਹੇ ਵੀਡੀਓਜ਼ ਹੁੰਦੀਆਂ ਨੇ ਜੋ ਮਤਲਬ ਕਿ ਵੇਖਣ ਦੇ ਵੀ ਕਾਬਲ ਨਹੀਂ ਹੁੰਦੀਆਂ ਉਹ ਕੀ ਆ ਕਿ ਉਹ ਸਿੱਖਾਂ ਨੂੰ ਬਰਬਾਦ ਸਿੱਖਾਂ ਨੂੰ ਬਦਨਾਮ ਕਰਨ ਦੀ ਜਿਹੜੀਆਂ ਨਾ ਉਹ ਕੋਸ਼ਿਸ਼ ਕੀਤੀ ਜਾਂਦੀ ਆ ਸਿਰਫ ਆ ਚੀਜ਼ ਹੁੰਦੀ ਆ ਬਾਕੀ ਗਾਇਜ਼ ਤੁਸੀਂ ਅੱਜ ਦੀ ਵੀਡੀਓ ਤੋਂ ਰਿਲੇਟਿਡ ਕੀ ਕਹੋਗੇ ਤੁਹਾਡਾ ਕੀ ਆ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ ਮਿਲਦੇ ਆ ਨੈਕਸਟ ਵੀਡੀਓ ਛਾਸਤੀ ਰੋ ਵਾਸਤੂ ਤੇ ਰਬਸਾਰਾਂ ਨੂੰ ਚੜਦੀ